ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਿੰਘਾਂ ਵਾਲੇ ਦੇ ਵਿੱਚ। ਸਿੰਘਾਂ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਸ਼ੂ ਬਾਈ ਹੁਣਿਆਂ ਦੇ ਰੱਖੇ ਹੋਏ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਗਾਂ ਮਾਲਕਾਂ ਨੇ ਜਿਹੜੀ ਵੇਚਣੀ ਲਾਈ ਆ ਮਿੱਤਰੋ, ਘਰੇਲੂ ਪਰਿਵਾਰ ਦੇ ਕੋਲੇ ਚੰਗੀ ਜਿਹੜੀ ਸਰੀਰਕ ਬਣਤਰ ਵੱਲੋਂ ਪਲੀ ਸੰਭੀ ਆ, ਚੰਗੇ ਕੱਦ ਕਾਠ ਵਾਲੀ ਆ, ਚੰਗੇ ਦੁੱਧ ਦੀ ਮਾਲਕਣ ਆ। ਕੀ ਇਹਦੀ ਡਿਟੇਲ ਆ, ਆਓ ਮਿਲਦੇ ਆ ਬਾਈ ਨੂੰ, ਪਹਿਲਾਂ ਜਾਣਕਾਰੀ ਲੈਂਦੇ ਆ, ਫਿਰ ਆਪਾਂ ਇਹਨੂੰ ਤੋਰ ਫਿਰ ਕੇ ਵੀ ਵੇਖਾਂਗੇ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ ਸਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਬਾਈ ਠੀਕ ਠਾਕ ਹੈ ਜੀ।
ਸਿਹਤਾਂ ਘਰ ਪਰਿਵਾਰ ਜੀ?
ਬਾ ਵਧੀਆ ਠੀਕ ਠਾਕ ਹੈ ਜੀ।
ਠੀਕ ਹੈ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਵੱਡੇ ਬਾਈ।
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ। ਪਰਮਜੀਤ ਬਾਈ, ਜਿਹੜਾ ਘਰ ਆ ਆਪਣਾ, ਇਹ ਕਿਹੜੇ ਰਾਜੇ ਕਵਾੜੀਏ ਦੀ?
ਰਾਜਕਵਾੜੇ ਵਾਲੀ ਗਲੀ ਦੀ।
ਠੀਕ ਆ ਬਾਈ। ਪਰਮਜੀਤ ਬਾਈ, ਜਿਹੜੀ ਗਾਂ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਹਾਂਜੀ, ਤੀਜਾ ਸੂਆ ਸੂੰਦੀ ਹੈ ਬਾਈ।
ਤੀਜਾ ਸੂਆ।
ਹਾਂਜੀ ਬਾਈ, ਲੈ ਜੂ 7-8 ਦਿਨਾਂ 'ਚ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ? ਲੈ ਜੂਗੀ ਹਜੇ।
ਹਾਂਜੀ ਬਾਈ, 16-17 ਲੀਟਰ ਚ ਹੋਇਆ।
ਦੁੱਧ ਕਿੰਨੇ ਕੁ ਚੋਂਦਾ ਰਿਹਾ ਭਰਾ ਤੂੰ? 16-17 ਲੀਟਰ। ਠੀਕ ਆ ਬਾਈ।
ਹਾਂ
ਤੇ ਵੱਡੇ ਬਾਈ ਫਿਰ ਲੇਵਾ ਲੂਵਾ ਚੰਗਾ ਤਿਆਰ ਕਰ ਜਾਂਦੀ?
ਹਾਂ ਬਾਈ, ਪੂਰਾ ਕਰੂਗੀ ਦਿਨਾਂ ਤੇ ਆ ਗਏ।
ਠੀਕ ਆ ਵੀਰੇ। ਤੇ ਟੀਕਾ ਟੂਕਾ ਐਤਕੀ ਕਿਹੜਾ ਭਰਾਤਾ ਬਾਈ ਇਹਦੇ?
ਟੀਕੇ ਤਾਂ ਨਹੀਂ ਯਾਰ ਕਹੀ ਸਰਕਾਰੀ ਅਸੀਂ ਵੀ ਨਹੀਂ ਲਵਾਇਆ।
ਠੀਕ ਆ ਬਾਈ। ਰੇਟ ਕੀ ਰਹੂਗਾ ਵੀਰੇ ਇਹਦਾ ਰੇਟ?
ਹਾਂਜੀ, ਰੇਟ ਕਰ ਲੈਣੇ 70,000 ਰੁਪਈਆ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ, ਮਾਣ ਤਾਣ ਦੇ ਵਿੱਚੋਂ ਬਾਈ। ਠੀਕ ਆ, ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਗਾਂ ਸੂੰਦੀ ਆ ਕਰਮਾਂ ਵਾਲੀ। 70,000 ਰੁਪਈਆ ਬਾਈ ਮਾਲਕਾਂ ਨੇ ਇਹਦੀ ਕੀਮਤ ਰੱਖੀ ਆ। 16-17 ਕਿਲੋ ਦੁੱਧ ਇਹਨੇ ਪਿਛਲੇ ਸੂਏ ਦਿੱਤਾ ਹੋਇਆ। ਕੱਦ ਕਾਠੀ ਵੱਲੋਂ ਚੰਗੀ ਆ, ਬਰੀਡ ਵਾਈਜ਼ ਚੰਗੀ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਲੇਵੇ ਲੂਵੇ ਵਾਲੇ ਪੱਖ ਤੋਂ ਬਹੁਤ ਚੰਗੀ ਆ, ਕਿਉਂਕਿ ਤਿਆਰੀ ਪੂਰੀ ਜ਼ਬਰਦਸਤ ਕਰੂਗੀ ਜਿੰਨੀ ਹੈਗੀ ਆ, ਤੁਸੀਂ ਆਪ ਵੀ ਦੇਖ ਸਕਦੇ ਆ, ਕਿਉਂਕਿ ਪ੍ਰਿੰਟ ਨਸਲ ਬਹੁਤ ਚੰਗੀ ਆ, ਲੇਵਾ ਭਾਂਡਾ ਬਹੁਤ ਚੰਗਾ ਵਾ ਮਿੱਤਰੋ। ਬਾਕੀ ਬਰੀਕੀ ਸਾਰੀ ਗਾਂ ਦੇ ਵਿੱਚ ਚੰਗੀ ਆ। ਦੁੱਧ ਵਾਲੇ ਪੱਖ ਤੋਂ ਵੀ ਜੇ ਕੋਈ ਟਿਕਾ ਕੇ ਸੇਵਾ ਕਰ ਲੂਗਾ ਅੱਗੇ, ਕਿਉਂਕਿ ਜਿਵੇਂ ਗਾਈਆਂ ਦਾ ਮੌਸਮ ਆ ਜਾਣਾ ਅੱਗੇ, ਮੌਸਮ ਦੇ ਹਿਸਾਬ ਨਾਲ ਇਹਨੇ ਦੁੱਧ ਆ ਜਿਹੜਾ ਮਿੱਤਰੋ ਉਹ 20 ਕਿਲੋ ਦੇ ਘੇਰਿਆਂ ਦੇ ਵਿੱਚ ਹੀ ਦੇਈ ਜਾਣਾ। ਕਿਉਂ ਦੇਈ ਜਾਣਾ? ਕਿਉਂਕਿ ਗਾਂ ਦੀ ਜਾਤ ਕੁਆਲਿਟੀ ਬਹੁਤ ਚੰਗੀ ਆ, ਬਰੀਕੀ ਬਹੁਤ ਚੰਗੀ ਆ, ਪ੍ਰਿੰਟ ਵਾਈਜ਼ ਚੰਗੀ ਆ, ਫਿਰ ਕੱਦ ਕਾਠੀ ਗਾਂ ਦੀ ਬਹੁਤ ਚੰਗੀ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਸਰੀਰਕ ਬਣਤਰ ਵੱਲੋਂ ਪੂਰੀ ਚੰਗੀ ਆ। ਤੇ ਬਾਕੀ ਵੱਡੀ ਗੱਲ ਇਹ ਆ ਵੀ ਵਲ ਢਿੱਲਾ ਲੈ ਪੁੱਤ, ਲੇਵੇ ਦੀਆਂ ਵਲ ਢਿੱਲਾਂ ਵਿਖਾ ਦੇ ਇੱਕ ਵਾਰੀ ਨਜ਼ਦੀਕ ਕਰਕੇ। ਲੇਵਾ ਜਿਹੜਾ ਇਹਦਾ ਵਲ ਢਿੱਲਾਂ ਲੇਵੇ ਦੀਆਂ ਬਹੁਤ ਆ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਬਾਕੀ ਆਪਾਂ ਬਾਈ ਦਾ ਨੰਬਰ ਨੋਟ ਕਰ ਲੈਂਦੇ ਵੀਰੇ, ਨੰਬਰ ਤਾਂ ਹੀ ਕਰਾਂ ਦੀ ਬਾਈ ਜੀ, ਇੱਕ ਵਾਰੀ ਹੋਰ ਬੋਲਦੇ ਵੀਰੇ।
8973722894, 8973722894।
ਠੀਕ ਆ ਵੀਰੇ, ਇਸ ਨੰਬਰ ਤੇ ਕਰਨੀ ਆ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲਬਾਤ। ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ ਲੱਗਦਾ ਵਾ। ਮੋਗੇ ਤੋਂ ਜਦੋਂ ਕੋਟਕਪੂਰੇ ਵਾਲੀ ਸਾਈਡ ਨੂੰ ਜਾਂਦੇ ਆ ਤੇ ਬਸ 5-7 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਸਿੰਘਾਂ ਵਾਲਾ ਪਿੰਡ ਆ ਜਾਂਦਾ। ਤੇ ਜੇ ਤੁਸੀਂ ਕੋਟਕਪੂਰੇ ਤੋਂ ਮੋਗੇ ਨੂੰ ਵੜਨਾ ਤੇ 5-7 ਕਿਲੋਮੀਟਰ ਬੈਕ ਸਾਈਡ ਦੇ ਉੱਤੇ ਪਿੰਡ ਆ ਜਾਂਦਾ। ਗੱਲਬਾਤ ਲਈ ਨੰਬਰ ਲੱਗਾ ਹੋਇਆ ਸਕਰੀਨ ਦੇ ਉੱਤੇ, ਫਿਰ ਵਧੇਰੇ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰਿਓ। ਜਿਹੜੇ ਭਰਾ ਨੂੰ ਗਾਂ ਪਸੰਦ ਆ। ਧੰਨਵਾਦ।